ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਜਿਹੜਾ ਮੌਸਮ ਆ, ਮੌਸਮ ਹੁਣ ਲਗਭਗ ਇੱਕ ਹਫ਼ਤਾ ਵਧੀਆ ਚੰਗੀ ਧੁੱਪ ਲੱਗਣ ਦੇ ਆਸਾਰ ਅਤੇ 2-3 ਦਿਨਾਂ ਤੱਕ ਕੋਹਰਾ ਪੈਣ ਦੇ ਆਸਾਰ ਆ। ਅੱਜ ਤਰੀਕ ਹੈਗੀ ਹੈ 5 ਫਰਵਰੀ 2024 ਅਤੇ ਹੁਣ ਜਿਹੜੇ ਦਿਨ ਆ ਹਫ਼ਤਾ ਕੁ ਵਧੀਆ ਲੱਗਣਗੇ ਅਤੇ 12 ਕੁ ਦੇ ਨੇੜੇ ਤੇੜੇ ਥੋੜ੍ਹੀ ਬਹੁਤੀ ਬੱਦਲਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ। ਜੇ ਕੋਈ ਮੌਸਮ 'ਚ ਚੇਂਜ ਹੋਈ ਤਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਜਿਹੜੀ ਧੁੰਦਾਂ ਦੇ ਨਾਲ, ਵੱਧ ਪਾਣੀ ਦੇ ਨਾਲ, ਭਾਰੇ ਪਾਣੀ ਦੇ ਨਾਲ ਕਣਕ ਦਬੀ ਸੀ, ਹੁਣ ਮੌਸਮ ਖੁੱਲ੍ਹਣ 'ਤੇ ਜਿਹੜੀ ਤਾਂ ਕਣਕ ਦੇਖੋ ਤੁਹਾਡੀ ਫੋਟ ਕਰ ਹਟੀ ਹੈ, ਜਿਹੜੀ ਫਸਲ ਗੋਹ ਵੱਲ ਨੂੰ ਜਾ ਰਹੀ ਹੈ 70 ਦਿਨ ਦੀ, 75 ਦਿਨ ਦੀ, ਜਾਂ ਨਸਾਰੇ ਵੱਲ ਨੂੰ ਜਾ ਰਹੀ ਹੈ 80 ਦਿਨ ਤੋਂ ਉੱਤੇ ਆ, ਜਿੱਥੇ ਕਿਤੇ ਪੀਲਾਪਣ ਨਜ਼ਰ ਆਉਂਦਾ ਤਾਂ ਉੱਥੇ ਤੁਸੀਂ, ਕਿਉਂਕਿ ਕਿਸਾਨ ਵੀਰਾਂ ਦਾ ਸਵਾਲ ਆ ਕਿ ਅਸੀਂ ਜੀ ਉਸ ਟਾਈਮ ਉਹਦੇ ਵਿੱਚ ਨਾਈਟ੍ਰੋਜਨ ਨਹੀਂ ਸਪਰੇਅ ਕਰ ਸਕਦੇ ਜਾਂ ਨਦੀਨ ਨਾਸ਼ਕਾਂ ਨਾਲ ਕਣਕ ਦਬ ਗਈ, ਉੱਥੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਅਮਾਈਨੋ ਐਸਿਡ ਤੁਸੀਂ ਕਰ ਸਕਦੇ ਆ, ਸੀਵੀਡ ਐਕਸਟ੍ਰੈਕਟ ਕਰ ਸਕਦੇ ਆ, ਇਫਕੋ ਦੀ ਸਾਗਾਰੀਕਾ ਆਉਂਦੀ ਜਾਂ ਹੋਰ ਕੰਪਨੀਆਂ ਦੇ ਅਮਾਈਨੋ ਐਸਿਡ ਆਉਂਦੇ 250-300 ml ਉਹ ਕਰ ਲਓ। ਇੱਕ ਅੱਧਾ ਕੋਈ ਮੈਂਗਨੀਜ਼ ਬੇਸਡ ਉੱਲੀ ਨਾਸ਼ਕ ਕਰ ਸਕਦੇ, ਕਿਉਂਕਿ ਜਿਹਦੇ ਨਾਲ ਜਿਹੜੇ ਉੱਤੇ ਡੈਮੇਜ ਹੋਇਆ ਹੁੰਦਾ ਪੱਤਿਆਂ ਦੇ ਉੱਤੇ, ਇੰਜਰੀ ਹੋਈ ਹੁੰਦੀ ਹੈ, ਤਾਂ ਉਹਦੇ ਵਿੱਚ ਦੀ ਕੋਈ ਫੰਗਸ ਸਪੋਰ ਨਾ ਅਟੈਕ ਕਰੇ, ਤਾਂ M45 ਵਗੈਰਾ ਤੁਸੀਂ ਉੱਲੀ ਨਾਸ਼ਕ ਉਸ ਕਰ ਸਕਦੇ 250-300 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 300 ml amino acid ਪਾ ਸਕਦੇ, ਉਹਦੀ ਸਪਰੇਅ ਕਰ ਸਕਦੇ, ਸਾਗਾਰੀਕਾ ਵਗੈਰਾ ਦੀ ਸਪਰੇਅ ਕਰ ਸਕਦੇ। ਜਿਹੜੀ NPK 13-0-45 ਜਾਂ ਬੋਰਨ ਜਾਂ ਉੱਲੀ ਨਾਸ਼ਕ ਜਿੱਥੇ ਰਹਿੰਦੀ ਉੱਥੇ ਤੁਸੀਂ ਉਹ ਕਰ ਸਕਦੇ ਆ। ਪ੍ਰੋਪੀਕੋਨਾਜ਼ੋਲ ਕਰ ਲਓ, ਟੈਬੂਕੋਨਾਜ਼ੋਲ ਕਰ ਲਓ, ਜਾਂ ਦੋ ਟੈਕਨੀਕਲ ਵਾਲੇ ਉੱਲੀ ਨਾਸ਼ਕ ਆਉਂਦੇ ਉਹ ਕਰ ਲਓ। ਅੱਗੇ ਵੀ ਮੈਂ ਵਾਰ-ਵਾਰ ਦੱਸਿਆ, ਸਵਾਲ ਉਹੀ ਕਈ ਵਾਰ ਦੁਬਾਰਾ ਆ ਜਾਂਦਾ ਕਿ ਇੱਕ ਅਸੀਂ 13-0-45 ਨਾਲ ਉੱਲੀ ਨਾਸ਼ਕ ਬੋਰਨ ਕਰ ਸਕਦੇ ਹਾਂ। ਅੱਗੇ ਵੀ ਮੈਂ ਦੱਸਿਆ ਕਿ ਕੰਪੈਟੀਬਿਲਟੀ ਇਹਦੀ ਹੈਗੀ ਆ, ਵੱਖਰਾ ਘੋਲ ਬਣਾਓ, ਵੱਖਰਾ ਘੋਲ ਕੇ ਮੌਕੇ ਦੇ ਉੱਤੇ ਉੱਲੀ ਨਾਸ਼ਕ ਨੂੰ ਮਿਣ ਕੇ ਪੰਪ ਦੇ ਵਿੱਚ ਪਾਓ ਅਤੇ ਸਪਰੇਅ ਕਰੋ। ਜੇ ਇਕੱਠੇ ਘੋਲੋਗੇ ਤਾਂ ਉਹ ਜੇ ਇਕੱਠਾ ਤਾਂ ਫਿਰ ਉਹ ਜਿਹੜਾ ਗੋਤ ਕਨਾਲ ਵਾਲਾ ਬਣਾਓਗੇ ਉਹਦਾ ਤਾਂ ਫਿਰ ਕੋਈ ਫਾਇਦਾ ਨਹੀਂ ਹੋਣਾ ਹੈਗਾ। ਵਾਹ ਘੋਲ ਕੇ ਉੱਲੀ ਨਾਸ਼ਕ ਨੂੰ ਮੌਕੇ 'ਤੇ ਪੰਪ 'ਚ ਪਾ ਸਕਦੇ। ਕੋਈ ਕਿਸਾਨ ਵੀਰ ਦਾ ਅੰਦਰ ਸਵਾਲ ਆਉਂਦਾ ਕਿ ਹੁਣ ਦਿਨ ਖੁੱਲ੍ਹ ਗਏ ਅਤੇ ਹੁਣ ਤੇਲੇ ਵਾਲੀ ਸਪਰੇਅ ਵੀ ਨਾਲ ਹੀ ਆਪਾਂ ਵਿੱਚੇ ਠੋਕ ਦਈਏ ਸਸਤੀ, ਕੋਈ ਬਹੁਤ ਗਲਤ ਤਰੀਕਾ ਅਤੇ ਮਤਲਬ ਬਿਨਾਂ ਜ਼ਰੂਰਤ ਤੋਂ ਇਸ ਟਾਈਮ ਤੁਸੀਂ ਸਪਰੇਅ ਕਰੋਗੇ, ਕਿਉਂਕਿ ਦਿਨ ਦਾ ਤਾਪਮਾਨ 17-18 ਵਜੇ ਜਾਣਾ, ਸ਼ਾਮ ਦਾ ਤਾਪਮਾਨ, ਰਾਤ ਦਾ ਤਾਪਮਾਨ 5-6 'ਤੇ ਰਹਿਣਾ ਅਤੇ 2-3 ਦਿਨਾਂ ਤੱਕ ਕੋਰੇ ਦੇ ਵੀ ਆਸਾਰ ਆ ਅਤੇ ਕੋਰੇ 'ਚ ਜਿਹੜਾ ਟੈਂਪਰੇਚਰ ਆ 0 'ਤੇ ਚਲਿਆ ਜਾਂਦਾ ਹੁੰਦਾ, ਜਿਹੜਾ ਜ਼ਮੀਨ ਦਾ ਟੈਂਪਰੇਚਰ ਆ। ਤੋ ਇਹ ਬਿਲਕੁਲ ਮਿਕਸ ਕਰਕੇ ਨਾ ਸਪਰੇਅ ਕਰੋ। ਜਦੋਂ ਕੋਈ ਤੇਲੇ ਦੀ, ਚੇਪੇ ਦੀ ਕੋਈ ਸਮੱਸਿਆ ਹੋਣ ਦੇ ਸੰਕੇਤ ਹੋਣਗੇ ਜਾਂ ਕੋਈ ਮੌਸਮ ਉਹੋ ਜਿਹਾ ਬਣੂਗਾ, ਕਿਉਂਕਿ ਟੈਂਪਰੇਚਰ ਜੇ ਇਹ ਤੋਂ ਥੋੜ੍ਹਾ ਜਿਹਾ ਹੋਰ ਉੱਪਰ ਜਾਊਗਾ ਤਾਂ ਫਿਰ ਆਸਾਰ ਬਣਦੇ ਹੁੰਦੇ ਆ, ਅਜੇ ਕੋਈ ਆਸਾਰ ਨਹੀਂ ਹੈ।
ਮੇਨ ਜਿਹੜਾ ਹੈਗਾ ਤੁਹਾਡਾ ਇਹ ਚਾਹੀਦਾ ਕਿ ਜਿਹੜੀ ਪੀਲਾਪਣ ਹੋਇਆ ਉੱਤੇ ਤੁਸੀਂ ਜ਼ਰੂਰਤ ਅਨੁਸਾਰ ਜੇ ਅਮਾਈਨੋ ਐਸਿਡ ਕਰਨਾ ਜਾਂ ਉੱਲੀ ਨਾਸ਼ਕ ਕਰਨੀ ਹੈ, 13-0-45 ਕਰਨਾ, ਬੋਰੋਨ ਕਰਨਾ, ਉਹਦੀਆਂ ਸਪਰੇਆਂ ਕਰੋ। ਫਸਲ ਜਿਹੜੀ ਹੈਗੀ ਨਿਸਾਰੇ 'ਤੇ ਹੈ, ਜਿੱਥੇ ਤੁਸੀਂ ਪਹਿਲਾਂ ਜਿਹੜੇ NPK ਵਗੈਰਾ ਕਰ ਚੁੱਕੇ ਆ ਅਤੇ ਤੁਹਾਡੀ ਫਸਲ ਜਦੋਂ ਬੂਰ ਪਊਗਾ ਜਾਂ ਦੁੱਧ 'ਤੇ ਜਾਊਗੀ, ਉਦੋਂ ਤੁਸੀਂ ਦੁਬਾਰਾ ਰਿਪੀਟ ਕਰ ਸਕਦੇ 13-0-45। ਖਾਸ ਤੌਰ 'ਤੇ ਜਿਹੜੀ 25 ਕੁ ਨਵੰਬਰ ਦੇ ਨੇੜੇ ਤੇੜੇ ਕਣਕ ਹੈ, 30 ਨਵੰਬਰ ਦੇ ਨੇੜੇ ਤੇੜੇ ਕਣਕ ਆ, ਉਹ ਤੁਹਾਡੀ ਜਾ ਕੇ ਜਿਹੜੀ ਹੈਗੀ ਹੈ 60-65 ਦਿਨ ਦੀ ਹੁਣ ਹੋਈ ਹੈ, ਉਹਦੇ ਉੱਤੇ ਤੁਸੀਂ ਜਿਹੜੀ ਹੈਗੀ ਹੈ ਜਿਹੜੀ ਪੀਲਾਪਣ ਜੇ ਨਜ਼ਰ ਆਉਂਦਾ ਤਾਂ ਉੱਥੇ ਤੁਸੀਂ ਜਿਹੜੀ ਹੈਗੀ ਹੈ ਅਮਾਈਨੋ ਐਸਿਡ ਅਤੇ ਪਲੱਸ ਕੋਈ ਉੱਲੀ ਨਾਸ਼ਕ ਜਾਂ ਪ੍ਰੋਪੀਕੋਨਾਜ਼ੋਲ ਪਾ ਲਓ, ਟੈਬੂਕੋਨਾਜ਼ੋਲ ਪਾ ਲਓ, M45 ਪਾ ਲਓ, 1263 ਪਾ ਲਓ, ਜਿਹੜੀ ਮਰਜ਼ੀ ਕਰ ਲਓ। ਪਰ ਇਹ ਮੌਕਾ ਹੈਗਾ ਕਿਉਂਕਿ ਜਦੋਂ ਗੋਭ 'ਚ ਜਾਂਦੀ ਫਸਲ ਉਦੋਂ ਜੇ ਪੀਲਾਪਣ ਰਹਿੰਦਾ, ਝੰਡਾ ਪੱਤਾ ਪੀਲਾ ਰਹਿੰਦਾ, ਝੰਡੇ ਪੱਤੇ ਕਿਸੇ ਕਿਸਮ ਦੀ ਇੰਜਰੀ ਆ, ਉੱਤੇ ਕਿਸੇ ਕਿਸਮ ਦੇ ਫੰਗਸ ਸਪੋਰ ਆਉਣਗੇ ਤਾਂ ਫਿਰ ਉਹ ਫਸਲ ਦੇ ਉੱਤੇ ਜਿਹੜਾ ਉੱਲੀ ਰੋਗ ਦਾ ਅਟੈਕ ਵੀ ਹੋ ਸਕਦਾ। ਫਸਲ ਦਾ ਸਮੇਂ ਸਮੇਂ ਨਿਰੀਖਣ ਕਰਦੇ ਰਹੋ, ਪੀਲੀ ਕੁੰਗੀ ਤੋਂ ਸਾਵਧਾਨ ਰਹੋ। ਜੇ ਕਿਤੇ ਇਸ ਤਰ੍ਹਾਂ ਦੀ ਸਮੱਸਿਆ ਕਈ, ਕਿਉਂਕਿ ਕਈ ਕਿਸਾਨ ਵੀਰਾਂ ਨੂੰ ਲੱਗਦਾ ਹੁੰਦਾ ਕਿ ਫਸਲ ਠੀਕ ਹੈ, ਬਿਲਕੁਲ ਕੋਈ ਵੀ ਕਿਸੇ ਕਿਸਮ ਦੀ ਸਪਰੇਅ ਨਹੀਂ ਕਰਦੇ, ਉਹਨਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਜਿੱਥੇ ਤੁਸੀਂ ਗੋਭ ਸਮੇਂ ਜਿਹੜਾ ਉੱਲੀ ਨਾਸ਼ਕ ਸਪਰੇਅ ਕਰਤਾ, ਉੱਥੇ ਤੁਸੀਂ ਬੇਫਿਕਰ ਰਹੋ। ਦੁਬਾਰਾ ਜ਼ਰੂਰਤ ਪਈ ਤਾਂ 15-20 ਦਿਨ 'ਤੇ, 12 ਦਿਨ 'ਤੇ, 15 ਦਿਨ 'ਤੇ, 20 ਦਿਨ 'ਤੇ ਰਿਪੀਟ ਕਰ ਸਕਦੇ ਆ, ਵਰਨਾ ਤੁਸੀਂ ਜਿਹੜਾ ਹੈਗਾ ਬੇਚਿੰਤ ਹੋ ਜਾਓ। ਜਿਹੜਾ ਆਪਾਂ ਗੋਭ ਟਾਈਮ ਝੰਡਾ ਪੱਤਾ ਨਿਕਲਣ 'ਤੇ ਜਿਹੜਾ ਸਪਰੇਅ ਕਰ ਦਿੰਦੇ ਹਾਂ ਨਸਾਰਾ ਹੋਣ ਤੋਂ ਪਹਿਲਾਂ ਪਹਿਲਾਂ, ਉਹਦਾ ਇਹੀ ਫਾਇਦਾ ਹੁੰਦਾ ਕਿ ਰੋਗ ਰਹਿਤ ਅਤੇ ਤੰਦਰੁਸਤ ਜਿਹੜਾ ਝੰਡਾ ਪੱਤਾ ਅਤੇ ਬਹੁਤ ਵਧੀਆ ਝਾੜ ਦੀ ਉਮੀਦ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ।